ਠੀਕ ਹੈ ਜੀ।
ਹਾਂਜੀ।
ਸੋਹੰਗ ਮਹਾਰਾਜ ਜੀ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਜੀ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਜੀ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਜੀ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਜੀ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀ, ਅੱਜ ਆਪਾਂ ਸੱਚੇ ਪਾਤਸ਼ਾਹ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੁਆਰਾ ਲਿਖੀ ਪਹਿਲਾਂ ਚਿੱਠੀ ਪੜਾਂਗੇ ਤੇ ਉਸ ਤੋਂ ਬਾਅਦ ਥੋੜੀ ਜਿਹੀ ਲਿਖਤ ਪੜਾਂਗੇ। ਔਰ ਇਹ ਚਿੱਠੀ ਤੁਸੀਂ ਸਾਰਿਆਂ ਨੇ ਧਿਆਨ ਨਾਲ ਸੁਣਨੀ ਆ। ਜੋ ਸੱਚੇ ਪਾਤਸ਼ਾਹ ਜੀ ਨੇ ਇਸ ਚਿੱਠੀ ਦੇ ਵਿੱਚ ਲਿਖਿਆ ਹੈ, ਉਸ ਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰਨੀ ਆ। ਹਰ ਸੰਗਤ ਜੀ, ਇਹ ਚਿੱਠੀ ਦੇ ਉੱਤੇ ਜਿਹੜਾ ਨੋਟ ਆ, ਆਪ ਲਿਖਿਆ ਹੋਇਆ ਸੱਚੇ ਪਾਤਸ਼ਾਹ ਜੀ ਨੇ, ਦੋ ਹਜ਼ਾਰ ਬਿਕਰਮੀ ਛੱਬੀ ਪੋਹ ਦੇ ਦਿਨ ਸਾਢੇ ਦਸ ਵਜੇ ਆਪਣੇ ਆਪ ਵਿੱਚ ਸਮਾ ਗਏ। ਵੀਹ ਸੌ ਬਿਕਰਮੀ ਛੱਬੀ ਅਤੇ ਪੱਚੀ ਪੋਹ ਦੀ ਰਾਤ, ਪੱਚੀ ਤੇ ਛੱਬੀ ਪੋਹ ਦੀ ਰਾਤ ਬਾਰਾਂ ਵਜੇ ਮਹਾਰਾਜ ਸ਼ੇਰ ਸਿੰਘ ਨੇ ਆਪਣੀ ਪੰਜ ਤੱਤ ਦੇ ਲੋਕਮਾਤ ਪਿੰਡ ਘਵਿੰਡ ਵਿੱਚ ਬਵੰਜਾ ਸਾਲ ਹੰਢਾ ਕੇ ਆਪਣਾ ਚੋਲਾ ਬਦਲਣ ਤੋਂ ਪਹਿਲੇ ਆਪਣੀ ਨਿਰਗੁਣ ਜੋਤ ਪੂਰਨ ਸਿੰਘ ਪੁੱਤਰ ਪਾਲ ਸਿੰਘ ਦੇ ਵਿੱਚ ਇਟਲੀ ਦੇ ਸ਼ਹਿਰ ਬ੍ਰਿਟਿਸ਼ੀ ਵਿੱਚ ਫੌਜੀ ਨੌਕਰੀ ਦੇ ਸਮੇਂ ਅੱਠ ਜਨਵਰੀ ਉੱਨੀ ਸੌ ਚੁਤਾਲੀ ਨੂੰ ਜਾ ਪ੍ਰਵੇਸ਼ ਕੀਤੀ। ਹਰ ਸੰਗਤ ਜੀ, ਪੱਚੀ ਪੋਹ ਦੀ ਰਾਤ ਤੇ ਛੱਬੀ ਪੋਹ ਦੀ ਸਵੇਰ ਜਦੋਂ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਆਪਣੀ ਪੰਜ ਤੱਤ ਦੀ ਦੇਹ ਘਵਿੰਡੋਂ ਤਜਾਈ ਆ ਬਵੰਜਾ ਸਾਲ ਬਾਅਦ, ਔਰ ਉਸੇ ਦਿਨ ਹੀ ਰਾਤ ਦੇ ਸਾਢੇ ਦਸ ਵਜੇ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੇ ਵਿੱਚ ਇਟਲੀ ਦੇ ਸ਼ਹਿਰ ਬ੍ਰਿਟਿਸ਼ੀ ਦੇ ਵਿੱਚ ਫੌਜ ਵਿੱਚ ਨੌਕਰੀ ਕਰਦੇ ਸੀ ਮਹਾਰਾਜ ਪੂਰਨ ਸਿੰਘ ਜੀ, ਤੇ ਪਿਤਾ ਦਾ ਨਾਂ ਸਰਦਾਰ ਪਾਲ ਸਿੰਘ ਜੀ, ਤੇ ਸਮਾਂ ਜੋ ਦੱਸਿਆ ਆ ਉਹ ਅੱਠ ਜਨਵਰੀ ਉੱਨੀ ਸੌ ਚੁਤਾਲੀ ਨੂੰ ਜਾ ਕੇ ਪ੍ਰਵੇਸ਼ ਕੀਤੀ, ਕਿਉਂਕਿ ਇਧਰੋਂ ਘਵਿੰਡੋਂ ਛੱਡਦੇ ਆ ਤੇ ਜਾਂਦੇ ਆ ਫਿਰ ਸੱਚਖੰਡ ਦੇ ਵਿੱਚ ਉੱਥੇ ਜਾ ਕੇ ਸੱਚੇ ਪਾਤਸ਼ਾਹ ਜੀ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੇ ਪਿਤਾ ਜੀ ਨਾਲ ਜੋ ਕੌਲ ਇਕਰਾਰ ਵਾਅਦਾ ਕੀਤਾ ਸੀ ਤੇ ਉਹਦਾ ਵੀ ਬਾਣੀ ਵਿੱਚ ਵੇਰਵਾ ਆਉਂਦਾ ਹੈ ਸੰਗਤ ਜੀ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਸੱਚੇ ਪਾਤਸ਼ਾਹ ਜੀ ਕਿਹਾ ਸੀ ਕਿ ਮੈਂ ਤੁਹਾਡੇ ਪੁੱਤ ਨੂੰ ਵਡਿਆਈ ਦਊਂਗਾ ਤੇ ਤੁਸੀਂ ਤੇ ਇੱਥੇ ਆ ਗਏ ਹੋ, ਤੇ ਪਾਤਸ਼ਾਹ ਜੀ ਕਹਿੰਦੇ ਅਸੀਂ ਹੁਣੇ ਹੀ ਚੱਲੇ ਹਾਂ। ਤੇ ਮਹਾਰਾਜ ਹੋਣੀ ਭੌਂਦੇ ਪੈਰੀ ਵਾਪਸ ਆਏ, ਉਸੇ ਦਿਨ ਹੀ ਵਾਪਸ ਆਏ ਤੇ ਰਾਤ ਦੇ ਸਾਢੇ ਦਸ ਵਜੇ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਆਪਣਾ ਜੋਤ ਸਰੂਪ ਜਿਹੜਾ ਸੀਗਾ ਡੇਰਾ ਲਾਇਆ, ਸੰਭਲ ਦੇ ਸੰਭਲ ਕਿਹਾ ਗਿਆ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੀ ਦੇਹ ਨੂੰ। ਅਤੇ ਫਿਰ ਗੁਰਬਾਣੀ ਦਾ ਅਥਾਹ ਪ੍ਰਕਾਸ਼ ਕਰਕੇ ਸ਼ਬਦ ਚਲਾਇਆ। ਬ੍ਰਿਟਿਸ਼ੀ ਸ਼ਹਿਰ ਸਮੁੰਦਰ ਦੇ ਕਿਨਾਰੇ ਬੜਾ ਮਸ਼ਹੂਰ ਹੈ ਜੀ। ਉਸ ਦਾ ਸਾਹਿਲ ਦਸ ਮੀਲ ਤੱਕ ਹੈ। ਮਕਾਨ ਹਵਾਦਾਰ ਅਸਮਾਨ ਨਾਲ ਗੱਲਾਂ ਕਰਦੇ ਹਨ। ਫਿਰ ਥੋੜਾ ਜਿਹਾ ਵੇਰਵਾ ਚਿੱਠੀ ਵਿੱਚ ਸੱਚੇ ਪਾਤਸ਼ਾਹ ਜੀ ਨੇ ਸ਼ਹਿਰ ਬ੍ਰਿਟਿਸ਼ੀ ਬਾਰੇ ਵੀ ਦੱਸਿਆ ਵੀ ਉਹ ਕਿਸ ਤਰ੍ਹਾਂ ਦਾ ਹੈ। ਸਮੁੰਦਰ ਦੇ ਕਿਨਾਰੇ ਵੱਡੀ ਬੰਦਰਗਾਹ ਉੱਥੇ ਹੈ, ਜਿੱਥੇ ਉਸ ਸ਼ਾਮ ਹਰ ਪ੍ਰਕਾਰ ਦੇ ਸਮੁੰਦਰੀ ਜਹਾਜ਼, ਕਰੂਜ਼, ਡੁਬਕੀਆਂ, ਕਿਸ਼ਤੀਆਂ, ਤਾਰਪੇਡੂ ਜਾਨਵਰ ਆਉਂਦੇ ਜਾਂਦੇ ਹਨ। ਅਮਰੀਕਨ, ਅੰਗਰੇਜ਼ੀ, ਇੰਡੀਅਨ ਫੌਜ ਬੜੇ ਜ਼ੋਰ ਨਾਲ ਜਰਮਨ ਨੂੰ ਦਬਾ ਰਹੀ ਹੈ ਜੀ। ਮੇਰੀ ਆਵਾਜ਼ ਡਬਲ ਤੇ ਨਹੀਂ ਆ ਰਹੀ?
ਨਹੀਂ, ਠੀਕ ਆ ਜੀ, ਠੀਕ ਆ ਰਹੀ ਆ ਜੀ ਆਵਾਜ਼।
ਠੀਕ ਹੈ ਜੀ। ਪੂਰਨ ਸਿੰਘ ਤਿੰਨ ਬਾਏ ਬਾਰਾਂ ਪਲਟਨ ਦੀ ਏ ਕੰਪਨੀ ਵਿੱਚ ਕੁਆਟਰ ਮਾਸਟਰ ਦਾ ਕੰਮ ਕਰਦਾ ਹੁੰਦਾ ਸੀ ਅਤੇ ਸ਼ਹਿਰ ਵਿੱਚ ਇੱਕ ਪੁਰਾਣੀ ਫੈਕਟਰੀ ਸੀ, ਉੱਥੇ ਕੰਪਨੀ ਰਹਿੰਦੀ ਸੀ। ਉੱਥੇ ਨਿਤ ਜੋਤ ਦਾ ਪ੍ਰਕਾਸ਼ ਅੰਦਰੇ ਅੰਦਰ ਹੁੰਦਾ ਸੀ। ਇਸੇ ਸ਼ਹਿਰ ਵਿੱਚ ਮਾਦਰੇ ਬ੍ਰਿਟਿਸ਼ੀ ਬੜਾ ਵੱਡਾ ਗਿਰਜਾ ਹੈ ਯਿਸੂ ਮਸੀਹ ਦਾ, ਜਿੱਥੇ ਪੂਰਨ ਸਿੰਘ ਨੂੰ ਮਸੀਹ ਨੇ ਆਪਣੇ ਅੰਤ ਸਮੇਂ ਵਿੱਚ ਦਰਸ਼ਨ ਦਿੱਤੇ ਅਤੇ ਆਪਣੀ ਆਉਣ ਜਾਣੀ ਦਿਸ਼ਾ ਵਿਖਾਈ। ਇਹ ਸ਼ਹਿਰ ਸੁੰਦਰਤਾ ਵਿੱਚ ਬੜਾ ਵੱਧ ਚੜ੍ਹ ਕੇ ਹੈ। ਸੈਰਗਾਹ ਅਤੇ ਬਗੀਚੇ ਥਾਂ ਥਾਂ ਹਨ, ਪਰੰਤੂ ਲੜਾਈ ਦਾ ਲੜਾਈ ਦਾ ਮਾਹੌਲ ਕਰਕੇ ਵੀ ਰੌਣਕ ਸੀ। ਇਸ ਤੋਂ ਅਜਿਹੀ ਕਿਰਪਾ ਹੋਈ ਕਿ ਹਿੰਦੁਸਤਾਨ ਆਉਣ ਦਾ ਪ੍ਰਬੰਧ ਹੁਣ ਹੋ ਗਿਆ। ਸੱਚੇ ਪਾਤਸ਼ਾਹ ਜੀ ਨੂੰ ਹੁਣ ਇਸ ਤੋਂ ਇਹ ਹੋਇਆ ਕਿ ਉੱਥੇ ਲੜਾਈ ਵੀ ਲੱਗੀ ਸੀ ਤੇ ਹਿੰਦੁਸਤਾਨ ਆਉਣ ਦਾ ਪ੍ਰਬੰਧ ਹੋ ਗਿਆ, ਕਿਉਂਕਿ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਜੀ ਉਹਨਾਂ ਹੁਕਮ ਜੋ ਦੇ ਦਿੱਤਾ ਸੀ। ਅਤੇ ਵਿਸਾਖੀ ਵਾਲੇ ਦਿਨ ਵੀਹ ਸੌ ਇੱਕ ਵਿਕਰਮੀ ਨੂੰ ਬੰਬਈ ਵਾਪਸ ਆਏ। ਫਿਰ ਕਲਿਆਣ ਕੈਂਪ ਵਿੱਚ ਰਹਿ ਕੇ ਅਠਾਈ ਵਿਸਾਖ ਨੂੰ ਸਿਆਲਕੋਟ ਆਏ ਤੇ ਸਿਆਲਕੋਟ ਡੀਪੂ ਡੀਪੂ ਵਿੱਚੋਂ ਤਿੰਨ ਜੇਠ ਵੀਹ ਸੌ ਇੱਕ ਵਿਕਰਮੀ ਤਿੰਨ ਜੇਠ ਵੀਹ ਸੌ ਇੱਕ ਬਿਕਰਮੀ ਨੂੰ ਪਿੰਡ ਸਤਾਈ ਚੱਕ, ਜ਼ਿਲ੍ਹਾ ਲਾਇਲਪੁਰ ਪੁੱਜੇ ਨੇ ਅਤੇ ਉਸੇ ਦਿਨ ਸ਼ਾਮ ਦੇ ਸੱਤ ਵਜੇ ਘਰ ਮੰਜੇ ਤੇ ਪਏ ਸੀ ਜਦੋਂ ਜੋਤ ਪ੍ਰਵੇਸ਼ ਹੋ ਗਈ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੀ ਦੇਹ ਦੇ ਵਿੱਚ। ਅਤੇ ਅੱਠ, ਕੁਛ ਟਾਈਮ ਦੀ ਸਮਝ ਨਹੀਂ ਆ ਰਹੀ ਇੱਥੇ, ਮਿਸਪ੍ਰਿੰਟ ਹੋਇਆ, ਵਜੇ ਤੱਕ ਹੋਈ ਪਤਾ ਨਾ ਲੱਗਾ ਜਾਂ ਘਰ ਦੇ ਉਠਾਉਣ ਲੱਗੇ ਤੇ ਵੇਖਿਆ ਨਬਜ ਬੰਦ ਹੈ। ਸਾਰੇ ਪਰਿਵਾਰ ਵਿੱਚ ਹਲਚਲ ਮੱਚ ਗਈ ਅਤੇ ਰੋਣ ਲੱਗ ਪਏ ਅਤੇ ਸਾਰੇ ਇਕੱਠੇ ਹੋਏ। ਪ੍ਰੀਤਮ ਸਿੰਘ ਦੇ ਆਉਣ ਨਾਲ ਇੱਕ ਦਮ ਮਹਾਰਾਜ ਸ਼ੇਰ ਸਿੰਘ ਜੀ ਨੇ ਸ਼ੇਰ ਵਾਂਗੂ ਗਰਜ ਕੇ ਕਿਹਾ ਕਿ ਅਸੀਂ ਜੋਤੀ ਜਾਮਾ ਪਾ ਕੇ ਆ ਗਏ ਹਾਂ। ਪ੍ਰੀਤਮ ਸਿੰਘ ਨੂੰ ਪਹਿਲੀ ਆਵਾਜ਼ ਲਾਈ ਸੱਚੇ ਪਾਤਸ਼ਾਹ ਜੀ ਨੇ, ਨਾਲ ਹੁਕਮ ਦਿੱਤਾ ਕਿ ਪੰਜ ਜੇਠ ਸਾਡਾ ਜਨਮ ਦਿਨ ਘਵਿੰਡ ਮਨਾਇਆ ਜਾਵੇਗਾ। ਅਗਲੇ ਦਿਨ ਹੀ ਤਿਆਰ ਹੋ ਕੇ ਪੂਰਨ ਸਿੰਘ ਅਤੇ ਰਣਜੀਤ ਕੌਰ, ਸੱਚੇ ਪਾਤਸ਼ਾਹ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੇ ਘਰੋਂ ਰਣਜੀਤ ਕੌਰ ਸੰਗਤ ਲੈ ਕੇ ਘਵਿੰਡ ਪਹੁੰਚੇ। ਕਿੱਥੇ ਪਹੁੰਚੇ ਹਰ ਸੰਗਤ ਜੀ? ਘਵਿੰਡ ਪਹੁੰਚੇ, ਜਿੱਥੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਛੱਬੀ ਪੋਹ ਵਾਲੇ ਦਿਨ ਸਵੇਰੇ ਆਪਣੀ ਦੇਹ ਤਜਾਈ, ਪੰਜ ਤੱਤ ਦੇ ਸਰਗੁਣ ਸਰੂਪ, ਜਿਹੜਾ ਸਾਨੂੰ ਸੱਚੇ ਪਾਤਸ਼ਾਹ ਜੀ ਨੇ ਆਪਣਾ ਸਰੂਪ ਦਿੱਤਾ ਆ, ਸਰਗੁਣ ਸਰੂਪ ਜੀ ਦੇ ਅਸੀਂ ਰੋਜ਼ ਦਰਸ਼ਨ ਕਰ ਸਕਦੇ ਹਾਂ। ਉੱਥੇ ਘਵਿੰਡ ਦੇ ਵਿੱਚ ਪੰਜ ਜੇਠ ਮਨਾਇਆ ਸੱਚੇ ਪਾਤਸ਼ਾਹ ਜੀ ਨੇ। ਪਾਤਸ਼ਾਹ ਆਪ ਦੇ ਜਨਮ ਦਿਨ ਉੱਤੇ ਜੋਤ ਪ੍ਰਗਟ ਕਰਕੇ ਨਾਰਾ ਲਾਇਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਕੀ ਨਾਰਾ ਲਾਇਆ? ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਨਾਰਾ ਲਾਇਆ ਤੇ ਆਪਣੀ ਸਮਾਧ ਦੇ ਉੱਤੇ ਚੜ੍ਹ ਕੇ, ਜਿੱਥੇ ਸੱਚੇ ਪਾਤਸ਼ਾਹ ਜੀ ਦਾ ਸੰਸਕਾਰ ਹੋਇਆ, ਸੋਲਾਂ ਪਹਿਰ ਬਹੁਤ ਬਚਨ ਲਿਖਾਏ ਮਹਾਰਾਜ ਸ਼ੇਰ ਸਿੰਘ ਜੀ ਨੇ। ਜੋਤ ਦੇ ਪ੍ਰਗਟ ਹੋਣ ਦਾ ਸੰਦੇਸ਼ ਸੰਗਤ ਨੂੰ ਦਿੱਤਾ। ਫਿਰ ਸੰਗਤ ਨੂੰ ਹੌਲੀ ਹੌਲੀ ਪਤਾ ਲੱਗਦਾ ਗਿਆ, ਸੰਦੇਸ਼ ਦਿੱਤਾ ਕਿ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਸਰੂਪ ਹੋ ਕੇ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੀ ਦੇਹ ਦੇ ਵਿੱਚ ਆ ਗਏ ਨੇ। ਪਰੰਤੂ ਘਰਦਿਆਂ ਨੂੰ ਪ੍ਰਤੀਤ ਨਾ ਆਈ। ਸੂਰਤ ਸਿੰਘ ਨੇ ਘਸੁੰਨ ਮੁੱਕੀ ਵੀ ਪੂਰਨ ਸਿੰਘ ਦੇ ਧਰੀ। ਸੂਰਤ ਸਿੰਘ ਕੌਣ ਸੀ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਸਾਹਿਬਜ਼ਾਦੇ। ਜਦੋਂ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਮਸਤਾਨਾ ਸਮਝ ਕੇ ਉਹਨਾਂ ਨਾਲ ਇਹ ਘਸੁੰਨ ਮੁੱਕੀ ਕੀਤੀ। ਪਰੰਤੂ ਜੋਤ ਸ਼ਾਂਤ ਸਰੂਪ ਸੀ, ਪਰ ਜੋਤ ਸ਼ਾਂਤ ਸਰੂਪ ਸੀ ਕਿਉਂਕਿ ਜੋ ਅੰਦਰ ਸੀ ਉਹ ਤੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਬੈਠੇ ਸੀ। ਉਸਨੇ ਫਿਰ ਵੀ ਪਿਆਰ ਹੀ ਕੀਤਾ ਕਿਉਂਕਿ ਮਹਾਰਾਜ ਸ਼ੇਰ ਸਿੰਘ ਜੀ ਉਹਨਾਂ ਦੇ ਸਾਹਿਬਜ਼ਾਦੇ ਸੀ, ਬਾਪੂ ਸੂਰਤ ਸਿੰਘ ਜੀ ਹੋਣੀ। ਇਸੇ ਤਰ੍ਹਾਂ ਅਨੇਕ ਪ੍ਰਕਾਰ ਦੇ ਬਚਨ ਹੁੰਦੇ ਰਹੇ। ਘਵਿੰਡ ਦੇ ਲੋਕ ਵੇਖਣ ਨੂੰ ਆਉਣ ਲੱਗੇ, ਮਗਰ ਮਹਾਰਾਜ ਜੀ ਜੋ ਜੋਤ ਦੇ ਹੁਕਮ ਅਨੁਸਾਰ ਕਿਸੇ ਨੂੰ ਅੰਦਰ ਨਾ ਆਉਣ ਦਿੱਤਾ, ਕਿਉਂਕਿ ਉਹਨਾਂ ਨੂੰ ਦਰਸ਼ਨ ਨਹੀਂ ਸੀ ਦੇਣੇ। ਮਹਾਰਾਜ ਸ਼ੇਰ ਸਿੰਘ ਜੀ ਉਹਨਾਂ ਨੇ ਨਹੀਂ ਕਿਸੇ ਨੂੰ ਅੰਦਰ ਆਉਣ ਦਿੱਤਾ, ਕਿਉਂਕਿ ਜਿਹਨੂੰ ਉਹਨਾਂ ਨੇ ਨਹੀਂ ਸੀ ਦਰਸ਼ਨ ਦੇਣੇ, ਨਹੀਂ ਦਿੱਤੇ। ਨਾਲ ਹੀ ਹੁਕਮ ਦੇ ਦਿੱਤਾ ਕਿ ਚੱਕ ਸਤਾਈ ਵਿੱਚ ਸਾਡਾ ਦਰ ਘਰ ਬਣਾਉਣਾ ਹੈ। ਸਤਾਈ ਚੱਕ ਦੇ ਵਿੱਚ ਜਿੱਥੇ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦਾ ਜਨਮ ਸਥਾਨ ਸੀ, ਜਿਸ ਦੀ ਲੰਬਾਈ ਅਠਾਰਾਂ ਫੁੱਟ, ਚੌੜਾਈ ਪੰਦਰਾਂ ਫੁੱਟ, ਚਾਰ ਦਰਵਾਜ਼ੇ, ਅੱਠ ਬਾਰੀਆਂ ਹੋਣਗੀਆਂ। ਉੱਥੇ ਦਰਬਾਰ ਬਣਾਇਆ ਅਤੇ ਪਹਿਲੀ ਹਾੜ ਤੋਂ ਲੈ ਕੇ ਸਤਾਰਾਂ ਹਾੜ ਤੱਕ ਤਿਆਰ ਕਰ ਦੇਣਾ ਹੈ। ਇਹ ਹੁਕਮ ਕਿਹਨੇ ਦਿੱਤਾ ਹਰ ਸੰਗਤ ਜੀ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨਿਹਕਲੰਕ ਨਾਰਾਇਣ ਨਰ ਕਣਕਪੁਰ ਵਾਸੀ ਜੀ ਨੇ ਹੁਕਮ ਦਿੱਤਾ। ਤੇ ਫਿਰ ਕੀ ਹੁਕਮ ਦਿੱਤਾ ਦਰਬਾਰ ਬਣਾਉਣ ਤੋਂ ਬਾਅਦ? ਸੱਚੇ ਪਾਤਸ਼ਾਹ ਜੀ ਕਹਿੰਦੇ ਸਾਡਾ ਪਲੰਘ ਇਸ ਦਰਬਾਰ ਦੇ ਵਿੱਚ ਆ ਕੇ ਡਾਹ ਦੇਣਾ ਜੀ। ਉੱਥੇ ਵੀ ਲਾਇਆ, ਪਲੰਘ ਲਾਇਆ, ਕਿਉਂਕਿ ਕੇ ਦਰਬਾਰ ਬਣਾਇਆ। ਪੰਜ ਰੁਪਏ ਚੂੜ ਸਿੰਘ ਮੰਡੇ ਪਿੰਡ ਵਾਲੇ ਨੇ ਵੀ ਦਿੱਤੇ, ਸੇਵਾ ਕੀਤੀ। ਦਰਬਾਰ ਤਿਆਰ ਹੋ ਕੇ ਅਨੇਕ ਅਨੇਕ ਕੌਤਕ ਕੀਤੇ, ਬਾਕੀ ਫੇਰ ਸਹੀ। ਇਹ ਸੱਚੇ ਪਾਤਸ਼ਾਹ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਨੇ ਜੋ ਚਿੱਠੀ ਲਿਖੀ ਆ, ਉਹ ਮੈਂ ਤੁਹਾਨੂੰ ਹਰ ਸੰਗਤ ਜੀ ਪੜ੍ਹ ਕੇ ਸੁਣਾਈ ਆ।
ਇੱਕ ਮਿੰਟ ਮੈਂ ਰੋਕਣਾ ਚਾਹੁੰਦਾ ਤੁਹਾਨੂੰ, ਇੱਕ ਮਿੰਟ ਰੋਕਣਾ ਚਾਹੁੰਦਾ ਕਿ ਜਿਹੜਾ ਹੈ ਨਾ ਇੱਥੇ ਜਦੋਂ ਅੱਠ ਵਜੇ ਕਹਿੰਦੇ ਆ ਨਾ ਸਮਾਂ, ਤੇ ਇੱਥੇ ਇੰਗਲੈਂਡ ਅਸੀਂ ਰਹਿੰਦੇ ਇੰਗਲੈਂਡ, ਤੇ ਜਿਹੜੀ ਇਟਲੀ ਦੇ ਵਿੱਚ ਸਾਢੇ ਚਾਰ ਘੰਟੇ ਦਾ ਪਿੱਛੇ ਚੱਲਦੇ ਹਾਂ ਅਸੀਂ ਤੁਹਾਡੇ ਤੋਂ, ਤੇ ਤਾਂ ਹੀ ਇੱਥੇ ਇੱਥੇ ਬਾਰਾਂ ਵਜੇ ਕਹਿ ਤਾ ਇੰਡੀਆ ਦਾ ਬਾਰਾਂ ਵਜੇ, ਤੇ ਬ੍ਰਿਟਿਸ਼ੀ ਦੇ ਸਵਾ ਸਾਢੇ ਦੂਜਾ ਅੱਠ ਸਵਾ ਅੱਠ ਵਜੇ ਦਾ ਟਾਈਮ ਲਿਖਿਆ ਹੋਇਆ ਏਦਾਂ।
ਇਸ ਤੋਂ ਹਾਂਜੀ ਹਾਂਜੀ ਹਾਂਜੀ
ਹਾਂਜੀ, ਚਲੋ ਇਹੀ ਦੱਸਣਾ ਸੀ ਬਸ ਜਾਣਕਾਰੀ।
ਜਿਹੜਾ ਕਿ ਇੱਥੇ, ਹਾਂਜੀ, ਇੱਥੇ ਲਿਖਿਆ ਹੋਇਆ ਆਪਣੇ, ਤੁਸੀਂ ਪ੍ਰਵੇਸ਼ ਦਾ ਕਹਿ ਰਹੇ ਹੋ ਪਹਿਲੀ ਵਾਰ ਦਾ।
ਸਤਾਈ ਚੱਕ ਦੇ ਵਿੱਚ ਸਾਢੇ ਸੱਤ ਦਾ ਵੇਲਾ ਸੀ ਜੀ। ਇਹ ਸੋਹੰਗ ਮਹਾਰਾਜ ਸ਼੍ਰੀ ਭਗਵਾਨ ਦੀ ਜੈ।
ਉਹ ਤਾਂ ਪ੍ਰਗਟ ਹੋਏ ਨਾ ਜਦੋਂ ਜਦੋਂ ਜੋਤ ਪ੍ਰਵੇਸ਼ ਦੇ ਖੇਲ ਕਰਦੇ ਆ ਨਾ ਆਪਣੀ ਦੇਹ ਤਿਆਗਣ ਤੋਂ ਪਹਿਲਾਂ ਰਾਤ ਦੇ ਬਾਰਾਂ ਵਜੇ ਮਹਾਰਾਜ ਜੀ ਵਰਣਨ ਇੱਥੇ ਚਿੱਠੀ ਵਿੱਚ ਦੱਸਿਆ ਹਨਾ, ਤੇ ਉਹ ਬਾਰਾਂ ਵਜੇ ਤੇ ਇੰਡੀਆ ਦੇ ਹਨਾ, ਤੇ ਇੱਥੇ ਦੇ ਇੰਗਲ- ਇੱਥੇ ਇਟਲੀ ਦੇ ਸਵਾ ਅੱਠ ਵਜੇ ਜਦੋਂ ਆਪਣੀ ਬੈਰਕ ਵਿੱਚ ਮਹਾਰਾਜ ਪੂਰਨ ਸਿੰਘ ਜੀ ਵਾਕ ਕਰਦੇ ਪਏ ਸੀ, ਤੁਰਦੇ ਫਿਰਦੇ ਸੀਗੇ, ਤੇ ਉਦੋਂ ਮਹਾਰਾਜ ਜੀ ਵਿੱਚ ਉਹਦੇ ਜਾਣੀ ਕਿ ਵਾਅਦਾ ਕੀਤਾ ਉੱਥੇ।
ਹਾਂਜੀ ਹਾਂਜੀ ਬਾਰਾਂ ਵਜੇ ਇੰਡੀਆ ਦੇ।
ਹਾਂਜੀ।
ਹਾਂਜੀ ਹਾਂਜੀ, ਆਪਣੀ ਇੰਡੀਆ ਦਾ ਟਾਈਮ ਆ ਤੇ ਉੱਥੇ ਦੂਸਰਾ ਫਿਰ ਬ੍ਰਿਟਿਸ਼ ਦਾ ਟਾਈਮ ਆਪਾਂ ਨੂੰ ਵੇਖਣਾ ਪੈਣਾ।
ਹਾਂਜੀ।
ਹਾਂਜੀ। ਬਾਕੀ ਇਹ ਅਮ, ਹਾਂਜੀ, ਚਿੱਠੀ ਆਪਣੇ ਪੜ੍ਹ ਕੇ ਆਪਾਂ ਨੂੰ ਕਾਫੀ ਹੱਦ ਤੱਕ ਸਾਰੀ ਸੰਗਤ ਨੂੰ ਇਹ ਤੇ ਆਪਾਂ ਨੂੰ ਗਿਆਨ ਹੋ ਗਿਆ ਕਿ ਖੇਡ ਕਿੱਥੋਂ ਚੱਲੀ ਆ, ਕਿੱਦਾਂ ਚੱਲੀ ਆ, ਕਿ ਅਕਾਲ ਪੁਰਖ ਕੌਣ ਆ।
ਅੱਗੇ ਚੱਲੋ ਜੀ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਜਿਹੜੀ ਸਾਰੀ ਹੀ ਖੇਲ ਦਾ ਕਰਤਾ ਆ, ਜਿਹਨੇ ਸਭ ਕੁਝ ਕੀਤਾ ਹੈ, ਤੇ ਇਸ ਤੋਂ ਕੋਈ ਵੀ ਮੁਨਕਰ ਨਹੀਂ ਹੋ ਸਕਦਾ। ਕੋਈ ਇੱਕ ਲਿਖਤ ਨਹੀਂ, ਆਪਣੇ ਕੋਲ ਬਹੁਤ ਲਿਖਤਾਂ ਆ। ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਚੌਵੀ ਗ੍ਰੰਥ ਆ ਆਪਣੇ ਕੋਲੇ, ਜਿਨ੍ਹਾਂ ਨੂੰ ਕੋਈ ਵੀ ਝੂਠਾ ਨਹੀਂ ਕਰ ਸਕਦਾ। ਇਹ ਸੀ ਹਰ ਸੰਗਤ ਜੀ ਚਿੱਠੀ, ਤੇ ਉਸ ਤੋਂ ਅੱਗੇ ਆਪਾਂ ਥੋੜੀ ਜਿਹੀ ਹਰ ਬਾਣੀ ਪੜ੍ਹਦੇ ਹਾਂ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ। ਸਿੰਘ ਪੂਰਨ ਵਿੱਚ ਬੈਠਾ ਵੜ, ਸ਼ਬਦ ਰੱਖੇ ਤਿੱਖੀ ਧਾਰ, ਕਰੇ ਉਜਿਆਰ ਬਹੱਤਰ ਨਾੜ। ਨਾਥ ਤ੍ਰੈ ਲੋਕੀ ਮਾਤ ਪਤਾਲ ਆਕਾਸ਼ ਪੁਰੀਆਂ ਲੋਆਂ ਪਾਵੇ ਸਾਰ। ਸ੍ਰਿਸ਼ਟ ਸਵਾਈ ਰਿਹਾ ਚੌਕੀ, ਰਾਜੇ ਰਾਣਿਆਂ ਵੱਡ ਜਰਵਾਣਿਆਂ, ਗੁਰੂਆਂ ਪੀਰਾਂ ਸਾਧਾਂ ਸੰਤਾਂ ਪਾਵੇ ਸਾਰ। ਕਲਯੁਗ ਵੇੜਾ ਅੰਤਮ ਅੰਤ ਬੇਮੁਹਾਣਿਆ, ਮਾਤਾ ਬਾਲ ਨਾ ਕਿਸੇ ਪਛਾਣਿਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਨੇਹ ਕਲੰਕ ਨਰਾਇਣ ਨਰ, ਗੁਰਮੁਖ ਸਾਚੇ ਸੰਤ ਜਨਾ। ਦਰਸ਼ ਅਮੋਘ ਇੱਕ ਵਿਖਾਏ, ਤੁਰ ਸੰਜੋਗ ਮੇਲ ਮਿਲਾਏ। ਦੇਵੇ ਸ਼ਬਦ ਸੋਹੰਗ ਸਾਚੀ ਵਸਤ, ਦਸਤ ਅਸਤ ਨਿਰੰਕਾਰਿਆ। ਏਕਾ ਜੋਤੀ ਨੂਰ ਅਕਾਲਾ, ਨਾ ਕੋਈ ਵਰਨ ਨਾ ਕੋਈ ਗੋਤੀ, ਨਰ ਹਰ ਹਰ ਨਰ ਗੋਪਾਲਾ। ਗੁਰਮੁਖ ਵੇਖੇ ਪ੍ਰਭ ਸਾਚੇ ਮਾਣਕ ਮੋਤੀ, ਕਾਇਆ ਮੰਦਰ ਅੰਦਰ ਵੇਖੇ ਸੱਚ ਧਰਮਸ਼ਾਲਾ। ਦੁਰਮਤ ਮੈਲ ਜਾਏ ਧੋਤੀ, ਆਪ ਉਠਾਏ ਆਤਮ ਕਾਇਆ ਸੋਤੀ। ਜੋਤੀ ਅਗਨੀ ਏਕ ਜਵਾਲਾ, ਹਉਮੈ ਕੱਢੇ ਵਾਸ਼ਨਾ ਖੋਟੀ। ਗੁਰਮੁਖ ਵਿਰਲਾ ਚੜੇ ਸੱਚ ਮਹੱਲੇ ਉੱਪਰ ਚੋਟੀ। ਬੇਮੁਖਾ ਮੁਖ ਰਖਾਏ, ਝੂਠੀ ਜੂਠੀ ਝੂਠੀ ਬੋਟੀ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇਹ ਕਲੰਕ ਕਲ ਜਾਮਾ ਪਾਇਆ। ਸ਼ਬਦ ਖੰਡਾ ਹੱਥ ਉਠਾਇਆ, ਸੋਹੰਗ ਡੰਡਾ ਸੰਗ ਰਲਾਇਆ। ਬੇਮੁਖ ਜੀਵ ਪਕੜ ਪਛਾੜੇ, ਕਲਯੁਗ ਕੋਟਨ ਕੋਟੀ। ਹਰ ਸੰਗਤ ਜੀ, ਸਿੰਘ ਪੂਰਨ ਵਿੱਚ ਬੈਠਾ ਵੜ। ਕੌਣ ਬੈਠਾ ਸੀ ਸਿੰਘ ਪੂਰਨ ਦੇ ਵਿੱਚ?
ਮਹਾਰਾਜ ਨੂੰ ਭਗਵਾਨ ਜੀ ਜਿਹੜੇ ਕਹਿ ਰਹੇ ਨੇ, ਬਾਣੀ ਵੀ ਹਵਾਲਾ ਦੇ ਰਹੀ ਆ ਸੱਚੇ ਪਾਤਸ਼ਾਹ ਜੀ ਕਿ ਮੈਂ ਦੇਹ ਛੱਡ ਕੇ ਸਰਗੁਣ ਸਰੂਪ ਬਵੰਜਾ ਸਾਲ ਆਪਣੀ ਦੇਹ ਹੰਢਾ ਕੇ, ਪੰਜ ਤੱਤ ਦੀ ਦੇਹ ਛੱਡ ਕੇ ਤੇ ਜੋਤ ਸਰੂਪ ਹੋ ਕੇ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੇ ਅੰਦਰ ਬੈਠਾ ਵੜ। ਇਸ ਦਾ ਇਹੀ ਮਤਲਬ ਆ ਹਰ ਸੰਗਤ ਜੀ। ਪੁਰਖ ਅਵਿਨਾਸ਼ੀ ਚੇਤਨ ਚੇਤ, ਜਨ ਭਗਤਾਂ ਕਰੇ ਸਾਚਾ ਹੇਤ। ਬੇਮੁਖ ਜਾਣਨ ਜਿਨ ਪ੍ਰੇਤ, ਸਿੰਘ ਪੂਰਨ ਦੇ ਵਿੱਚ ਸਮਾਇਆ। ਬੇਮੁਖਾਂ ਨੂੰ ਨਹੀਂ ਸਮਝ ਸੀ ਕਿ ਉਹਨਾਂ ਦੇ ਅੰਦਰ ਕੌਣ ਸਮਾਇਆ ਆ, ਉਹ ਹੋਰ ਕੁਝ ਸਮਝਦੇ ਸੀ। ਜੋਤੀ ਜੋਤ ਸਰੂਪ ਹਰ, ਨੇਹ ਕਲੰਕ ਨਰਾਇਣ ਨਰ। ਸ਼ਬਦ ਸੁਨੇਹੜਾ ਸਾਚਾ ਕਲ, ਜੰਗਲ ਜੂ ਉਜਾੜ ਪਹਾੜ, ਜਲ ਥਲ ਸਰਬ ਰਿਹਾ ਜਗਾਇਆ। ਸਿੰਘ ਪੂਰਨ ਪਰਵੇਸ਼ ਜਗਤ ਦਸਮੇਸ਼ਿਆ। ਪੁਰਖ ਨਿਰੰਜਨ ਕਰੋ ਆਦੇਸ਼, ਸਦ ਵਸੇ ਕਾਇਆ ਦੇਸ। ਗੁਰਮੁਖ ਵਿਰਲੇ ਵੇਖਿਆ, ਨਾ ਕੋਈ ਮੁੱਛ ਦਾੜੀ ਨਾ ਕੇਸ। ਆਦ ਪੁਰਖ ਰਹੇ ਹਮੇਸ਼, ਨਿਰਗੁਣ ਰੂਪ ਸਰਬ ਸਮਾਰਿਆ। ਜਦੋਂ ਸੱਚੇ ਪਾਤਸ਼ਾਹ ਜੀ ਨਿਰਗੁਣ ਹੋ ਗਏ, ਨਿਰਾਕਾਰ ਹੋ ਗਏ, ਜੋਤ ਸਰੂਪ ਹੋ ਗਏ, ਨਾ ਉਹਦੀ ਕੋਈ ਮੁੱਛ, ਨਾ ਕੋਈ ਦਾੜੀ, ਨਾ ਕੋਈ ਕੇਸ। ਸੱਚੇ ਪਾਤਸ਼ਾਹ ਜੀ ਜੋਤ ਸਰੂਪ ਹੋ ਗਏ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੀ ਦੇਹ ਦੇ ਵਿੱਚ। ਕਲਯੁਗ ਕਾਇਆ ਕਾਲਾ ਵੇਸ, ਗੁਰ ਦਸ਼ਮੇਸ਼ ਉਚ ਪੀਰ ਆਪ ਕਹਾਰਿਆ। ਜੋਤੀ ਜੋਤ ਸਰੂਪ ਹਰ, ਨੇਹ ਕਲੰਕ ਨਰਾਇਣ ਨਰ। ਜੋਤੀ ਜਾਮਾ ਭੇਖ ਤਰ, ਅੰਤ ਨਵੇੜਾ ਜਗਤ ਛੇੜਾ। ਧਰਤ ਮਾਤ ਤੇਰਾ ਖੁੱਲਾ ਵੇੜਾ, ਆਪਣੀ ਹੱਥੀਂ ਆਪ ਕਰਾ ਰਿਹਾ। ਆਪਣੇ ਕੋਲ ਸਮਾਂ ਹੈਗਾ ਸੰਗਤ ਜੀ?
ਹਾਂਜੀ ਹਾਂਜੀ ਹੈਗਾ ਸਮਾਂ ਜੇ। ਹੋਰ ਕਿਸੇ ਨੇ ਤਿਆਰ ਆ ਪਿਆ ਬਾਅਦ ਚ ਪੜਨ ਵਾਸਤੇ ਹਰਸੰਗਤ ਜੀ ਦੀ ਬੇਬੇ ਰਾਜ ਨੂੰ ਸਮਾਂ ਦਈਏ।
ਥੋੜੀ ਜਿਹੀ।
ਹੈਂਡ ਰੇਜ਼ ਕੀਤਾ ਗੁਰਸਿੱਖ ਗੁਰਦੇਵ ਸਿੰਘ ਜੀ ਨੇ।
ਗੁਰਦੇਵ ਸਿੰਘ ਬਾਅਦ ਚ ਲੈ ਲਈ, ਦਸ ਮਿੰਟ, ਪੰਜ ਮਿੰਟ ਲੈ ਲਓ ਤੁਸੀਂ ਹੋਰ।
ਚਲੋ ਠੀਕ ਹੈ ਜੀ, ਪੰਜ ਮਿੰਟ ਲੈ ਲੈਂਦੇ।
ਹਾਂਜੀ।
ਆਉਣਾ ਚੱਲ ਸੱਚੇ ਦਰਬਾਰੀ, ਵੇਖਣ ਸਿੰਘ ਪੂਰਨ ਕਿਹੜਾ ਲਾਈ ਬੈਠਾ ਧੁਰ ਦਰਗਾਹੀ ਯਾਰੀ। ਮਨਮੁਖਾਂ ਆਈ ਕਿਸਮਤ ਮਾੜੀ, ਸੰਤ ਮਨੀ ਸਿੰਘ ਤੇਰੀ ਲਾਜ ਰਖਾਏ। ਚਰਨ ਛੁਹਾਈ ਦਾਹੜੀ ਸੰਗ ਨਾ ਆਈ ਮੌਤ ਲਾੜੀ, ਪੁਰਖ ਅਵਿਨਾਸ਼ੀ ਪਿੱਛੇ ਅਗਾੜੀ। ਭੇਵ ਕੋਇ ਨਾ ਪਾਉਂਦਾ ਏ, ਹੋਏ ਖੇਲ ਸਤਾਰਾਂ ਹਾੜੀ, ਪ੍ਰਭ ਸਾਚਾ ਖੇਲ ਲਖਾਉਂਦਾ ਏ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਆਪਣੀ ਸ਼ਰਨ ਰਖਾਉਂਦਾ ਏ। ਜੁਗ ਜੁਗ ਮੇਲਾ ਆਪ ਕਰ, ਜੁਗ ਜੁਗ ਮੇਲ ਮਿਲਾਉ ਮਿਲਾਇਂਦਾ।
ਸੱਜਣ ਸਹੇਲਾ ਆਪ ਬਣ ਬੇੜਾ ਬੰਨੇ ਲਾਇਂਦਾ, ਨਗਰ ਖੇੜਾ ਇਕ ਤਨ ਖੁੱਲਾ ਬੇੜਾ ਆਪ ਵਿਖਾਇਂਦਾ। ਆਵਣ ਜਾਵਣ ਗੇੜਾ ਜਨ ਆਪਣਾ ਆਪ ਸੰਗ ਨਿਭਾਇਂਦਾ। ਆਪੇ ਦੇਵੇ ਨਾਮ ਧਨ ਪੱਲੇ ਗੰਢ ਬਨਾਇਂਦਾ, ਸ਼ਬਦ ਸੁਣਾਏ ਰਾਗ ਕੰਨ ਸਾਚੀ ਭਿਖਿਆ ਇੱਕ ਵਿਖਾਇਂਦਾ। ਹਰ ਭਗਤ ਚੜਾਏ ਸਾਚੇ ਚੰਨ ਜੋਤੀ ਆਪਣੀ ਵਿੱਚ ਟਿਕਾਇਂਦਾ। ਹਰ ਜਨ ਆਤਮ ਜਾਏ ਮਨ ਨੈਣ ਨੈਣਾ ਵਿੱਚ ਸਮਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੋਹਾਂ ਜੋੜਾ ਇੱਕ ਦਰ ਇੱਕ ਵਿਖਾਏ ਸਾਚਾ ਘਰ, ਸੱਚ ਤਖਤ ਸੁਹਾਇਂਦਾ। ਹਰ ਸੰਗਤ ਜੀ, ਇਹ ਥੋੜੀ ਜਿਹੀ ਲਿਖਤ ਸੀ, ਵੱਖਰੇ ਵੱਖਰੇ ਪੇਜਿਸ ਤੋਂ ਮੈਂ ਲਿੱਤੀ ਆ ਥੋੜੀ ਥੋੜੀ ਲਿਖਤ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੀ, ਕਿ ਆਪਣੇ ਹਰ ਸੰਗਤ ਨੂੰ ਥੋੜੀ ਜਿਹੀ ਸਮਝ ਆ ਜਾਵੇ। ਤੇ ਬਾਕੀ ਸਮਝ ਦੇਣ ਵਾਲਾ ਤੇ ਪਰਮੇਸ਼ਰ ਆ, ਆਪਾਂ ਤੇ ਉਹਨਾਂ ਦੇ ਚਰਨਾਂ ਦੇ ਦਾਸ ਆ ਮਹਾਰਾਜ ਉਹਨਾਂ ਦੇ, ਕਿਸੇ ਨੂੰ ਨਹੀਂ ਆਪਾਂ ਕੁਛ ਵੀ ਸਮਝਾ ਸਕਦੇ ਹਰ ਸੰਗਤ ਜੀ। ਤੇ ਅਸੀਂ ਤੇ ਇਹੀ ਕਵਾਂਗੇ ਕਿ ਮਹਾਰਾਜ ਹੁਣੀ ਸਦਾ ਹੀ ਰਹਿਮ ਕਰਨ। ਸੋ ਇਸ ਲਿਖਤ ਤੋਂ ਆਪਾਂ ਨੂੰ ਕਾਫੀ ਹੱਦ ਤੱਕ ਇਹ ਕਲੀਅਰ ਹੋ ਗਿਆ ਕਿ ਵੇਖਣ ਸਿੰਘ ਪੂਰਨ ਕਿਹੜਾ ਲਾਈ ਬੈਠਾ ਧੁਰ ਦਰਗਾਹੀ ਯਾਰੀ। ਹੁਣ ਧੁਰ ਦਰਗਾਹੀ ਯਾਰੀ ਲਾਈ ਹੀ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਨੇ, ਕਿੱਥੇ ਧੁਰ ਦਰਗਾਹੀ ਕੌਣ ਸੀਗਾ, ਸੱਚਖੰਡ ਦੇ ਵਿੱਚ ਕੌਣ ਸੀਗਾ ਜਿੱਥੇ ਯਾਰੀ ਲਾਈ ਹੀ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਨੇ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇਹ ਕਲੰਕ ਨਾਰਾਇਣ ਨਰ ਚਵੀ ਅਵਤਾਰ ਕਣਕਪੁਰ ਵਾਸੀ ਜੀ ਉੱਥੇ ਹਨ, ਉੱਥੇ ਸਨ ਜਿੱਥੇ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਯਾਰੀ ਲਾਈ। ਜੋ ਪਿਛਲੇ ਵਾਅਦੇ ਕੌਲ ਇਕਰਾਰ ਸੀਗੇ ਉਹ ਸਾਰੇ ਲੈਣੇ ਦੇਣੇ ਆ ਕੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਦਿੱਤੇ ਆ। ਹਰ ਸੰਗਤ ਜੀ, ਸਾਨੂੰ ਚੌਵੀ ਗ੍ਰੰਥ, ਸਾਨੂੰ ਜੈਕਾਰਾ, ਆਪਾਂ ਹੁਣੀ ਚਿੱਠੀ 'ਚ ਪੜ੍ਹ ਕੇ ਹਟੇ ਹਾਂ, ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦਾ ਜੈਕਾਰਾ ਦਿੱਤਾ। ਔਰ ਜੇ ਜੈਕਾਰੇ ਦੇ ਵਿੱਚ ਨਾਮ ਆ, ਉਹ ਵਾਕਈ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦਾ ਹੀ ਨਾਮ ਆ। ਜਿਹੜੇ ਕਹਿੰਦੇ ਆ ਕਿ ਨਹੀਂ ਜੀ ਇਹ ਉਹਨਾਂ ਦਾ ਨਾਮ ਨਹੀਂ ਹੈਗਾ, ਗਲਤ ਪ੍ਰਚਾਰ ਕਰਦੇ ਆ, ਇਹ ਗਲਤ ਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇ ਨਾਮ ਦਾ ਹੀ ਜੈਕਾਰਾ ਹੈ, ਉਹਨਾਂ ਦੀ ਨਾਮ ਦੀ ਜੈ ਆ ਔਰ ਇਹ ਚਾਰ ਯੁੱਗ ਤੱਕ ਹੋਣੀ ਆ। ਅੱਗੇ ਵੀ ਉਹਨੇ ਆਪਣੀ ਜੋ ਖੇਲ ਖੇਲਣੀ ਆ, ਕਿਉਂਕਿ ਉਹ ਸਾਰੀ ਕਰਨੀ ਦਾ ਕਰਤਾ ਪਰਮੇਸ਼ਰ ਆ, ਸਾਰੀ ਸ੍ਰਿਸ਼ਟੀ ਦਾ ਮਾਲਕ ਆ। ਉਹਨੇ ਜੋ ਕਰਨਾ ਆ ਉਹਨੂੰ ਕੋਈ ਨਹੀਂ ਰੋਕ ਸਕਦਾ, ਕਿਉਂਕਿ ਉਹ ਆਪਣੀ ਮਰਜ਼ੀ ਦਾ ਖੁਦ ਮਾਲਕ ਆ। ਹਰ ਸੰਗਤ ਜੀ, ਸੋ ਹੰਗ ਮਹਾਰਾਜ ਜੀ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਵਿਸ਼ਨੂੰ ਦੀ ਜੈ।
ਸੋ ਹੰਗ ਮਹਾਰਾਜ ਜੀ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ ਸ਼ੇਰ ਸਿੰਘ ਵਿਸ਼ਨੂੰ ਦੀ ਜੈ।
ਸੋ ਹੰਗ ਮਹਾਰਾਜ ਜੀ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ ਸ਼ੇਰ ਸਿੰਘ ਵਿਸ਼ਨੂੰ ਦੀ ਜੈ।
ਸੋ ਹੰਗ ਮਹਾਰਾਜ ਜੀ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ
ਸੋ ਹੰਗ ਮਹਾਰਾਜ ਜੀ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੱਚੇ ਪਾਤਸ਼ਾਹ ਦਇਆ ਕਰਿਓ, ਗਲਤੀ ਭੁੱਲ ਚੁੱਕ ਦੀ ਮਾਫੀ ਦਿਓ ਮਹਾਰਾਜ।
ਬਹੁਤ ਬਹੁਤ ਧੰਨਵਾਦ ਭੈਣ ਜੀ ਆਪ ਜੀ ਦਾ, ਸੱਚੇ ਪਾਤਸ਼ਾਹੀ ਦੀ ਲਿਖੀ ਹੋਈ ਚਿੱਠੀ ਤੇ ਹਰਬਾਣੀ ਦਾ ਲੇਖ ਸਾਂਝਾ ਕੀਤਾ। ਇੱਕ ਬਹੁਤ ਹੀ ਨੋਟ ਕਰਨ ਵਾਲੀ ਗੱਲ ਹੈ ਇਹਨਾਂ ਚਿੱਠੀਆਂ ਦੇ ਵਿੱਚ, ਇਹ ਚਿੱਠੀਆਂ ਕੋਈ ਮਹਾਰਾਜ ਵੱਲੋਂ ਜਿੰਨੀਆਂ ਵੀ ਲਿਖੀਆਂ ਬਹੁਤ ਹੀ ਨਿਮਰਤਾ ਦੇ ਨਾਲ ਲਿਖੀਆਂ ਗਈਆਂ ਆ। ਤੇ ਦੂਸਰੀ ਗੱਲ, ਜਦੋਂ ਜੋਤ ਸਰੂਪ ਕੋਈ ਹੋ ਜਾਂਦਾ ਆ, ਉਹਦੀ ਕੋਈ ਫੋਟੋ ਨਹੀਂ ਖਿੱਚ ਸਕਦਾ। ਇਸੇ ਕਰਕੇ ਇਹਨਾਂ ਨੇ ਦੱਸਿਆ ਹਰਬਾਣੀ ਵਿੱਚ ਮੁੱਛ ਦਾੜੀ ਨਾ ਕੇਸ, ਇਸੇ ਕਰਕੇ ਗੁਣ ਦੀ ਕੋਈ ਫੋਟੋ ਨਹੀਂ ਹੈਗੀ ਤੇ ਨਾ ਹੀ ਕਿਸੇ ਤੇ ਯਕੀਨ ਕਰਿਓ ਕਿਸੇ ਵੇਲੇ ਫੋਟੋਆਂ ਤੇ ਲਿਖਿਆ ਆਉਂਦਾ।
ਹਮ।
ਤੇ ਪਰ ਜੋ ਹੁਣ ਵੀਰ ਗੁਰਦੇਵ ਜੀ ਸਮਾਂ ਲੈਣਗੇ ਅੱਗੇ। ਹਾਂਜੀ ਵੀਰ ਜੀ, thank you ਜੀ।
ਹਾਂਜੀ, ਪਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਆਪਣਾ ਸਰਗੁਣ ਸਰੂਪ ਪਹਿਲਾਂ ਹੀ ਦੇਤਾ ਸੀ ਘਵਿੰਡ ਦੇ ਵਿੱਚ, ਤੇ ਇਸ ਕਰਕੇ ਸਾਨੂੰ ਪਤਾ ਆ ਕਿ ਵੀ ਉਹ ਪਰਮੇਸ਼ਰ ਕਿੱਦਾਂ ਦਾ ਦਿਖਦਾ ਆ।
ਹਾਂਜੀ, ਹਾਂਜੀ ਬਿਲਕੁਲ, ਉਹਨਾਂ ਨੇ ਸਰੂਪ ਬਣਾਇਆ ਸਾਡੇ ਵਾਸਤੇ ਦਿਖਣ ਵਾਲਾ, ਨਾ ਦਿਖਣ ਵਾਲੇ ਲਈ।
ਹਾਂਜੀ ਹਾਂਜੀ ਬਿਲਕੁਲ, ਕਿਉਂਕਿ ਸੱਚੇ ਪਾਤਸ਼ਾਹ ਨੇ ਜੋ ਸਰੂਪ ਬਚਨਾਂ 'ਚ ਵੀ ਇਹ ਗੱਲ ਆਖੀ ਆ ਭਾਈਆ ਤੇਜਾ ਸਿੰਘ ਨੂੰ ਵੀ, ਗੰਜਿਆ ਸਾਡਾ ਫੋਟੋ ਵਲੇਟ ਕੇ ਰੱਖਿਆ ਕਰੋ, ਜੇ ਅਸੀਂ ਲੱਭਦੇ ਹਾਂ ਤੇ ਇਹ ਚੋਂ ਹੀ ਲੱਭਦੇ ਹਾਂ, ਜੇ ਕਿਸੇ ਹੋਰ ਨੇ ਵੀ ਦਰਸ਼ਨ ਕਰਨਾ ਹੁੰਦਾ ਤੇ ਤੁਸੀਂ ਦੂਸਰਿਆਂ ਨੂੰ ਵੀ ਦੱਸ ਦਿਆ ਕਰੋ।
ਬਿਲਕੁਲ ਜੀ।
ਹਾਂਜੀ।
ਹਾਂਜੀ ਵੀਰ ਜੀ।
ਹਾਂਜੀ ਵੀਰ ਗੁਰਦੇਵ ਸਿੰਘ ਜੀ। ਹਾਂਜੀ।